ਹੈਲੋ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਤਿਆਰੀ ਕਰ ਲਈ ਆ ਆਪਾਂ ਬਰਾਤ ਦੀ, ਬਰਾਤ ਤੇ ਜਾਣਾ ਆ ਅੱਜ। ਬਰਾਤ ਹੈ, ਜਿੱਦਾਂ ਕੱਲ ਤੁਸੀਂ ਵੀਡੀਓ ਵੇਖ ਹੀ ਲਈ ਸਗਨ ਵਾਲੀ, ਜਾਗੋ ਵਾਲੀ ਵੀ। ਤੇ ਮੈਂ ਇਕੱਲਾ ਚੱਲਿਆ ਅੱਜ ਬਰਾਤ ਤੇ।
ਅਸੀਂ ਨਹੀਂ ਜਾਣਾ ਤੇ ਅਸੀਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ ਕਿਉਂ ਨਹੀਂ ਅਸੀਂ ਜਾ ਰਹੇ।
ਕਿਉਂ ਨਹੀਂ ਜਾਣਾ, ਤੇ ਇਹ ਦਵਾਂਗੇ ਤੁਹਾਨੂੰ ਆਪਾਂ ਸਰਪ੍ਰਾਈਜ਼। ਤੇ ਹੁਣ ਫਿਲਹਾਲ ਜਿਹੜਾ ਮੈਂ ਇਕੱਲਾ ਇਸ ਵੇਲੇ ਚੱਲਿਆ, ਤਿਆਰ ਆ ਮੈਂ ਤਾਂ, ਰੈਡੀ ਆ, ਬਸ ਨਿਕਲਣ ਲੱਗਾ। ਹੁਣੇ ਫੋਨ ਆ ਗਿਆ ਉਹਨਾਂ ਦਾ ਵੀ, ਦੂਜੇ ਨਾਲ ਦਿਆਂ ਦਾ, ਕਿ ਬਰਾਤ ਜਿਹੜੀ ਆ ਉਹ ਤੁਰ ਪਈ ਆ ਤੇ ਸਿੱਧਾ ਪਹੁੰਚਦਾ ਮੈਂ ਪੈਲਸ 'ਚ। ਤੇ ਤੁਸੀਂ ਕੁਝ ਖਾਣਾ ਪੀਣਾ ਉਹ ਤਾਂ ਦੱਸ ਦਿਓ, ਮੈਂ ਭੂਆ ਨੂੰ ਕਹੂੰਗਾ ਪਾ ਦੂਗੀ।
ਉਹਨਾਂ ਨੇ ਕੁੜੀ ਵਾਲੇ ਘਰੋਂ ਪਾ ਕੇ ਦੇਣਗੇ।
ਆਹੋ, ਇਹ ਵੀ ਗੱਲ ਹੈਗੀ ਹੈ, ਕੱਲ ਸਗਨ ਹੀ, ਕੱਲ ਤਾਂ ਕਹਿ ਸਕਦੇ ਹਾਂ। ਤੇ ਚਲੋ ਕੋਈ ਨਹੀਂ, ਰਸਤੇ 'ਚ ਫੜ ਲਿਆਉਂਗਾ ਮੈਂ ਕੁਝ ਖਾਣ ਨੂੰ, ਮੈਨੂੰ ਦੱਸ ਦਿਓ ਜੋ ਖਾਣਾ ਪੀਣਾ ਹੋਇਆ ਕੁਛ। ਚਲੋ ਠੀਕ ਹੈ ਫਿਰ, ਬਾਏ ਬਾਏ। ਹਾਂਜੀ, ਤੇ ਮੈਂ ਹੁਣ ਪਿੰਡੋਂ ਰੈਡੀ ਹੋ ਕੇ ਤੁਰ ਪਿਆ ਤੇ ਤਰਨਤਾਰਨ ਰੋਡ ਤੇ ਜਾਣਾ ਆ। ਤੇ ਪਰ ਅੱਜ ਨਾ ਚੱਲਣ ਡਿਆ ਆ, ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਵੀ ਸ਼ੁਰੂ ਹੋ ਗਿਆ ਬਾਬਾ ਬੁੱਢਾ ਸਾਹਿਬ ਜੀ ਦਾ, ਤੇ ਉਧਰੋਂ ਅੱਜ ਹੈਗਾ ਆ ਚੁਪਹਿਰਾ ਸਾਹਿਬ ਅੰਮ੍ਰਿਤਸਰ। ਬਹੁਤ ਜ਼ਿਆਦਾ ਭੀੜ ਹੋ ਜਾਂਦੀ ਆ, ਸੰਗਤ ਬਾਹਰੋਂ ਬਹੁਤ ਆਉਂਦੀ ਮੱਥਾ ਟੇਕਣ ਵਾਸਤੇ। ਤੇ ਸੋ ਤਰਨਤਾਰਨ ਰੋਡ ਦੇ ਉੱਤੇ ਖਾਸ ਕਰਕੇ ਬਹੁਤ ਜ਼ਿਆਦਾ ਰੋਡ ਬਿਜੀ ਹੋ ਜਾਂਦਾ, ਜਿੱਥੇ ਕਿ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਿਹੜੇ ਆ, ਉੱਥੇ ਵੀ ਸੰਗਤਾਂ ਬਹੁਤ ਜ਼ਿਆਦਾ ਮੱਥਾ ਟੇਕਣ ਆਉਂਦੀਆਂ। ਤਰਨਤਾਰਨ ਰੋਡ ਸਾਰਾ ਹੀ ਅੱਜ ਯਾਨੀ ਕਿ ਬਿਜੀ ਰਹਿੰਦਾ ਆ, ਤੇ ਇਸ ਕਰਕੇ ਰਸ਼ ਵੀ ਜ਼ਿਆਦਾ ਹੋਊਗਾ। ਤੇ ਸੋ ਹੁਣ ਮੈਂ ਬਾਈਪਾਸ ਥਾਣੀ ਚੱਲਿਆ ਤੇ ਜਾਣਾ ਤਰਨਤਾਰਨ ਰੋਡ ਦੇ ਲਾਗੇ ਹੀ ਆ ਪੈਲਸ। ਤਰਨਤਾਰਨ ਤੋਂ ਥੋੜਾ ਜਿਹਾ ਪਿੱਛੇ ਤੇ ਅੰਮ੍ਰਿਤਸਰ ਤੋਂ ਅੱਗੇ ਆ, ਯਾਨੀ ਕਿ ਸੈਂਟਰ 'ਚ ਆ ਦੋਵਾਂ ਦੇ। ਤੇ ਮੈਂ ਹੁਣ ਜਾਊਂਗਾ ਭੈਣ ਦੇ ਪਿੰਡਾਂ ਥਾਣੀ, ਜਿੱਧਰ ਆਪਾਂ ਜਾਂਦੇ ਨੇ ਦੀਪ ਭੈਣ ਨੂੰ ਮਿਲਣ, ਉਹਦੇ ਪਿੰਡਾਂ ਥਾਣੀ ਨਿਕਲ ਕੇ ਤੇ ਫਿਰ ਉੱਥੇ ਪਹੁੰਚੂਗਾ ਪੈਲਸ, ਤੇ ਫਿਰ ਉਸ ਤੋਂ ਬਾਅਦ ਬਾਕੀ ਅੱਗੇ ਦਾ ਪ੍ਰੋਗਰਾਮ ਇੰਜੋਏ ਕਰਾਂਗੇ ਪੈਲਸ 'ਚ। ਛੇਤੀ ਮੁੜ ਆਉਣਾ ਮੈਂ। ਕੱਲ ਵਾਸਤੇ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਉਹ ਕੱਲ ਵਾਲੀ ਵੀਡੀਓ ਕੱਲ ਵਾਲੇ ਵਲੌਗ 'ਚ ਦੇਵਾਂਗੇ। ਤੇ ਉੱਥੇ ਪ੍ਰੋਗਰਾਮ ਤੇ ਵੀ ਬਸ ਮੈਂ ਭੂਆ ਨਾਲ ਮਿਲਣਾ ਤੇ ਹਾਜ਼ਰੀ ਲਵਾਉਣੀ ਆ, ਤੇ ਬਸ ਜਲਦੀ ਆ ਜਾਣਾ ਉੱਥੋਂ। ਬਾਕੀ ਆਜੋ ਮਿਲਦੇ ਆ ਪਹੁੰਚ ਕੇ ਪ੍ਰੋਗਰਾਮ। ਲੈ ਹੁਣੇ ਮੈਂ ਆਇਆ, ਵੇਖੋ ਤੁਹਾਡੇ ਕੋਲ, ਤੁਹਾਡੇ ਕੋਲ ਘਰਾਂ ਥਾਣੀ ਲੰਘ ਕੇ ਆਇਆ ਮੈਂ ਹੁਣੇ।
ਉਹ ਲਾਲ ਜਿਹੀ ਪੱਗ ਵਾਲਾ ਕਿਹੜਾ ਸੋਹਣਾ ਜਿਹਾ ਮੁੰਡਾ। ਅੱਛਾ ਮੈਂ
ਆਹ ਉਹ ਜਿਹੜਾ ਉਹ ਜਿਹੜਾ ਉਹ ਉਹ ਦੂਜਾ, ਉਹ ਜਿਹੜਾ ਦਿਲਜੀਤ
ਉਹ ਜਿਹੜਾ
ਮੈਂ ਭੁਲੇਖਾ ਪੈ ਗਿਆ, ਮੈਂ ਕਿਹਾ
ਦਿਲਜੀਤ।
ਦਿਲਜੀਤ।
ਮੈਂ ਉਹ ਚਲੋ ਇਹ ਗੱਲ ਕੌਣ
ਹਾਂਜੀ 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 ਇੱਥੇ ਤੁਹਾਡਾ ਪਿੰਡ ਲੱਗ ਹੀ ਹੈ ਨਾ।
ਹਾਂਜੀ। ਹੂੰ, ਬੜਾ
ਮੈਂ
ਇਹਨਾਂ ਨੇ ਇੱਥੇ ਚੱਲ ਜਾਣਾ,
ਪੰਜ ਮਿੰਟ ਦੀ ਆਹੋ।
ਮੈਂ ਆਉਂਦੀ ਲੰਘ ਕੇ ਆਇਆ ਤੁਹਾਡੇ ਘਰਾਂ ਦੇ ਅੱਗੋਂ ਦੀ, ਬਿਲਕੁਲ ਗੇਟ ਦੇ ਅੱਗੋਂ ਦੀ,
ਇਹਨਾਂ ਥੋੜੀ ਸਾਡੇ ਨਾਲ ਜਾਣਾ, ਇਹਨਾਂ ਇੱਥੇ
ਹੁਣ
ਕਿਉਂਕਿ
ਰਹਿ ਪੈਣਾ।
ਇੱਥੇ ਰਹਿ ਪੈਣਾ।
ਆ ਇਧਰ ਰਸ਼ ਬੜਾ ਹੈ, ਸੰਗਤ ਬੜੀ ਇੱਧਰ ਅੱਜ ਟਾਹਲਾ ਸਾਹਿਬ, ਸ਼ਹੀਦਾਂ ਸਾਹਿਬ।
ਹੁਣ ਦੀਪ ਨੇ ਅੱਜ ਥੋੜੀ ਜਾਣਾ, ਘਰੇ ਰਹਿ ਪੈਣਾ ਦੀਪ ਨੇ।
ਇੱਥੇ ਰਹਿਣਾ, ਚੱਲ ਨਾਲ ਚਾਹ ਪੀਵਾਂਗੇ, ਛੱਡਾਂਗੇ। ਹੈਲੋ ਫਰੈਂਡਸ, ਵਤਨ ਹੋਣੀ ਵੀ ਪਹੁੰਚ ਚੁੱਕੇ ਆ ਜੀ। ਜੀ ਆਇਆਂ ਨੂੰ ਜੀ, ਤੁਹਾਡਾ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਤੁਹਾਡਾ।
ਅੱਜ ਵੱਖੀਆਂ ਦੀ ਹਾਸਾ ਨਿਕਲਦਾ ਹੋਇਆ ਮੁੰਡੇ ਮੁੰਡਾ ਬਹੁਤ ਖੁਸ਼ ਆ।
ਅੱਛਾ, ਉਹ ਆ ਗਿਆ ਵਿੰਦਰ ਵੀ ਇੱਧਰ। ਹੈਲੋ ਫਰੈਂਡਸ, ਕਿੱਦਾਂ ਆਹ ਬੱਲੇ ਗ੍ਰਾਮ ਤੇ ਆ ਗਿਆ। ਸਤਿ ਸ਼੍ਰੀ ਅਕਾਲ, ਠੀਕ ਠਾਕ। ਲਓ ਜੀ, ਲਾਈਟ ਬੰਦ ਹੋ ਗਈ, ਜਨਰੇਟਰ ਚੱਲ ਪਿਆ ਜੇ।
ਆਹ ਲੈ ਕੱਲ ਵਾਪਸ ਕੀਤੀ ਹੈ।
ਤਾਂ ਕਵਲ ਤੇ ਦੋਵੇਂ ਜੀ ਪਤਾ ਨਹੀਂ ਕੀ ਚੁਗਲੀਆਂ ਕਰਨ ਡਏ ਪਏ
ਸੌ ਮੈਂ ਦੇ ਹੀ ਨਾ ਕਿ ਨਾ ਮੋੜ ਦੇ ਮੋੜ ਦੇ ਥੱਲੇ।
ਐ। ਕਵਲ ਨੇ ਕਰ ਲਈ ਆਉਂਦੇ ਬਾਰਗੇਨਿੰਗ, ਦੀਪ ਨੇ ਮਾਰੀ ਪੂਰੀ ਟੌਰ।
ਕੱਲ ਵੀ ਇੰਨੇ ਦੇ ਨਾਲ ਦੀ ਲਈ
ਦੀਪ, ਸੂਟ ਤੇ ਵਿਖਾ ਆਪਣਾ।
ਲੀਟਰ।
ਐ ਕਿਆ ਕਿਆ ਬਾਤਾਂ, ਕਿਆ ਬਾਤਾਂ,
ਖੁੱਲ ਕੇ ਵਿਖਾ ਦੇ। ਡਰ ਲੱਗਦਾ ਤੇ ਹੱਥ ਵੱਡੇ ਪਾਉ
ਬਹੁਤ ਸੋਹਣਾ, ਬਹੁਤ ਸੋਹਣਾ। ਸਾਰਾ ਬੜੀ ਟੌਰ ਮਾਰੀ, ਕਵਲ ਨੇ ਵੀ ਪੂਰੀ ਟੌਰ ਕੱਢੀ ਆ, ਸਰਗੁਣ ਭਾਈ ਨੇ ਵੀ ਸਾਡੇ ਨੇ, ਇਧਰ ਮੇਰੇ ਵਿਪਲ ਪੁੱਤ ਨੇ ਵੀ ਬਹੁਤ ਟੌਰ ਮਾਰੀ। Thank you. ਹੁਣ ਆ ਗਿਆ ਟਾਇਜ਼ ਸੈਕਸ਼ਨ ਤੇ ਅਨਹਦ ਪਹੁੰਚ ਗਈ ਟਾਇਜ਼। ਅੱਛਾ, ਇੱਧਰ ਸਟੇਸ਼ਨਰੀ ਆ ਗਈ। ਇਹ ਕੀ ਕਰਨੀ ਹੁਣ ਡਾਇਰੀ?
ਮੈਂ ਤੇ ਵੇਖਣ ਦੀ।
ਟਿੱਡੂ ਵਾਸਤੇ ਵੇਖ ਲੈਣਾ ਸੀ ਕੁਛ, ਟਿੱਡੂ ਵਾਸਤੇ।
ਮੈਂ ਉਹਨਾਂ ਨਹੀਂ ਕੁਛ ਚਾਹੀਦਾ ਹੁੰਦਾ।
ਕਿਉਂ ਤੂੰ ਉਹਨੂੰ ਮੇਲੇ 'ਚ ਵੀ ਨਹੀਂ ਕੁਛ ਲੈ ਕੇ ਦਿੱਤਾ?
ਪਤਾ ਨੀ ਕਿਉਂ ਨਹੀਂ। ਚਾਚੀ, ਨੋ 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 ਨੋ।
ਕੀ ਚਾਚੀ ਕੀ ਕਿਹਾ?
ਚਾਚੀ, ਨੋ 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 ਨੋ। ਗੁਰਨੂਰ ਨੂੰ ਜੋ ਸਕੂਲ ਪਾਉਣਾ ਨਾ, ਉਹਦੀ ਸਕੂਲ ਬੈਗ ਲਾਉਂਗੀ ਮੈਂ।
ਚੱਲ ਠੀਕ ਆ।
ਉਹ ਕਰੋ ਅੱਗੇ।
ਸਟੇਸ਼ਨਰੀ
ਮੈਨੂੰ ਗਲੂ ਚਾਹੀਦੀ, ਬਲੂ ਵਾਲੀ।
ਕੀ ਚਾਹੀਦਾ?
ਬਲੂ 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 ਕਲਰ ਦੀ।
ਕਿਹੜੀ ਗਲੂ ਲੈਣੀ? ਆ ਪਈ ਆ ਵੇ, ਉਹ ਫੈਵੀਕੋਲ ਪਈ ਆ ਵੇ,
ਹਾਂ, ਇਹਦੇ ਨਾਲ ਦੀ ਸੇਮ ਇਹੋ ਹੀ ਹੁੰਦੀ, ਬਸ ਉਹ ਬਲੂ ਹੁੰਦੀ ਹੈ।
ਵੇਖੋ ਕਿੱਥੇ ਆ।
ਨਹੀਂ ਹੈਗੀ।
ਨਹੀਂ ਹੈਗੀ ਲੱਗਦਾ ਮੈਨੂੰ, ਨਹੀਂ ਲੱਗਣ ਡਿਆ।
ਪੈਨ ਲੈ ਲੈਣਾ, ਗਲਿੱਟਰ ਵਾਲੇ ਹੈਗੇ।
ਹਾਂ ਬਈ, ਹੁਣ ਖੁਸ਼? ਬਸ
ਪੂਰਾ
ਲਿਆ ਕਿ ਸਾਰਾ ਕੁਝ ਖਾਣ ਪੀਣ ਵਾਸਤੇ, ਕੋਈ ਜ਼ਰੂਰੀ ਤੇ ਕੁਝ ਵੀ ਨਹੀਂ ਲਿਆ। ਕਦੀ ਚਿਪਸ ਲੈ ਲਿਆ ਨਾਲ, ਕੋਈ ਲੈ ਲਿਆ ਬ੍ਰੈਡ ਲੈ ਲਿਆ, ਚੌਕਸ ਲੈ ਲਏ। ਹੈ ਹੈ ਹੈਲਦੀ ਹੁੰਦੇ ਆ।
ਚੌਕਸ ਹੈਲਦੀ ਹੁੰਦੇ। ਆ ਵੇਖੋ, ਮਲਟੀ ਗ੍ਰੇਨ ਹੁੰਦੇ ਆ।
ਓਕੇ ਓਕੇ, ਚਲੋ ਹੁਣ ਨਿਆਣਿਆਂ ਨੂੰ ਜ਼ਿਆਦਾ ਪਤਾ, ਸਾਨੂੰ ਹੁਣ ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਸਾਡੇ ਭਾਅ ਦਾ ਤੇ ਸਮਾਨ ਹੀ ਆ ਖਾਣ ਪੀਣ ਵਾਲਾ, ਹਨਾ ਉਹਨਾਂ ਦਾ। ਲਿਆ ਕਰ ਅਨਲੋਡ ਹੋਣੇ ਨੂੰ
ਇਹਨੂੰ ਵੀ ਟਰਾਲੀ ਨਾ ਵਿੱਚ ਪਾ ਦੇਣਾ ਚਾਹੀਦਾ।
ਨਾ, ਰੱਖ ਸਮਾਨ ਸਾਰਾ।
ਨਹੀਂ।
ਅਜੇ ਮੈਂ ਵਿਆਹ ਤੋਂ ਆਉਣ ਹੀ ਡਿਆ, ਅਨਹਦ ਦਾ ਰਸਤੇ 'ਚ ਹੀ ਫੋਨ ਆ ਗਿਆ ਵੀ ਪਾਪਾ ਜੀ ਮੇਰੇ ਨਾਲ ਤੁਸੀਂ ਜਾਣਾ ਜੇ, ਮੈਂ ਆਪਣਾ ਥੋੜਾ ਬਹੁਤਾ ਸਮਾਨ ਲੈਣ ਵਾਲਾ ਜਾਂ ਖਾਣ ਪੀਣ ਵਾਲਾ ਲੈਣ ਵਾਲਾ ਜਾਂ ਲੈ ਕੇ ਆਉਣਾ। ਤੇ ਆਉਂਦੇ ਮੈਂ ਪਹਿਲਾਂ ਉਧਰ ਚਲ ਗਿਆ, ਫਿਰ ਉਸ ਤੋਂ ਬਾਅਦ ਹੁਣ ਫੇਰ ਮੈਨੂੰ ਥੋੜਾ ਜਿਹਾ ਕੰਮ ਜਾਣਾ ਪੈਣਾ ਸੀਗਾ, ਤੇ ਇਹ ਕਰਕੇ ਭੱਜ ਦੌੜ 'ਚ ਹੀ ਸਾਰਾ ਦਿਨ ਜਿਹੜਾ ਲੰਘ ਗਿਆ ਮੇਰਾ ਅੱਜ ਦਾ ਵੀ। ਤੇ ਵਿਆਹ ਵਾਲੇ ਜਿਹੜੇ ਆ ਵਿਆਹ ਵੇਖ ਕੇ ਤੇ ਉਹ ਵੀ ਤਕਰੀਬਨ ਫ੍ਰੀ ਹੋ ਜਾਣਾ ਉਹਨਾਂ ਨੇ ਕੱਲ ਨੂੰ, ਸਾਰਿਆਂ ਫ੍ਰੀ ਹੋ ਜਾਣਾ। ਕੱਲ ਸਾਰੇ ਮਿਲਾਂਗੇ ਪਿੰਡ ਹੀ ਆਪਾਂ ਇੱਥੇ ਘਰੇ ਹੀ। ਤੇ ਸਰਪ੍ਰਾਈਜ਼ ਕੀ ਆ ਉਹ ਤੁਹਾਨੂੰ ਕੱਲ ਵੀਡੀਓ 'ਚ ਦੱਸੂਗਾ। ਤੇ ਸੋ ਇਹ ਵੀਡੀਓ ਜਿਹੜੀ ਆ, ਇਹ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਆ, ਜ਼ਿਆਦਾ ਲੰਮੀ ਨਹੀਂ ਬਣੀ ਕਿਉਂਕਿ ਵਿਆਹ 'ਚ ਵੀ ਮੈਂ ਪੰਜ ਸੱਤ ਮਿੰਟ ਹਾਜ਼ਰੀ ਲਵਾ ਕੇ ਆਇਆ, ਭੂਆ ਇਹਨਾਂ ਨੂੰ ਮਿਲਣਾ ਸੀ, ਮਿਲ ਆਇਆ, ਵਧਾਈ ਦੇ ਆਇਆ ਵਿਆਹ ਦੀ। ਤੇ ਇੱਕ ਵਾਰੀ ਫਿਰ ਤੋਂ ਸਾਰੇ ਵਿਆਹ ਵਾਲਿਆਂ ਨੂੰ, ਸਾਰੇ ਪਰਿਵਾਰ ਨੂੰ, ਚਗਾਵੇਂ ਵਾਲਿਆਂ ਨੂੰ, ਮੇਰੇ ਪਰਿਵਾਰ ਨੂੰ ਬਹੁਤ ਸਾਰੀਆਂ ਮੁਬਾਰਕਾਂ ਵਿਆਹ ਦੀਆਂ। ਤੇ ਬਾਕੀ ਇਹਨਾਂ ਨੇ ਆ ਜਾਣਾ ਆ ਕੱਲ ਨੂੰ, ਬਾਕੀ ਨਾਲ ਦਿਆਂ ਨੇ ਵੀ ਸਾਰਿਆਂ ਨੇ, ਤੇ ਕੱਲ ਮਿਲਾਂਗੇ। ਕੱਲ ਵਾਲੀ ਵੀਡੀਓ 'ਚ ਸਰਪ੍ਰਾਈਜ਼ ਤੁਹਾਨੂੰ ਕੀ ਸੀ ਤੁਹਾਡੇ ਵਾਸਤੇ ਉਹ ਦੱਸੂਗਾ ਕਿ ਵਿਆਹ ਤੇ ਆਪਾਂ ਕਿਉਂ ਨਹੀਂ ਹੈਗੇ ਤੇ ਸਰਪ੍ਰਾਈਜ਼ ਕੀ ਆ, ਕੱਲ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਵੇਖਿਓ। ਇਹ ਵੀਡੀਓ ਇੱਥੇ ਆਪਾਂ ਹੁਣ ਸਮਾਪਤ ਕਰ ਦਿੰਦੇ। ਹੁਣ ਮੈਂ ਫੇਰ ਸ਼ਹਿਰ ਜਾਣਾ ਆ, ਟਾਈਮ ਲੱਗ ਜਾਣਾ ਆ, ਸ਼ਾਮ ਦਾ ਟਾਈਮ ਹੋ ਗਿਆ ਆ। ਕਿੰਨਾ ਹੋਇਆ ਹੁਣ ਟਾਈਮ?
ਹਾਂ, ਸਾਢੇ ਪੰਜ ਹੋ ਗਏ ਆ ਤੇ ਹੁਣ ਇਸ ਕਰਕੇ ਮੈਂ ਹੁਣ ਛੇਤੀ ਨਿਕਲ ਜਾਣਾ ਆ। ਉਸ ਤੋਂ ਬਾਅਦ ਹੋ ਸਕਦਾ ਮੈਨੂੰ ਰਾਤ ਨੂੰ ਦਸ ਵੱਜਣ, ਗਿਆਰਾਂ ਵੱਜਣ, ਵਾਪਸੀ ਆਉਂਦਿਆਂ ਟਾਈਮ ਲੱਗੂਗਾ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਕੱਲ ਵਾਲੀ ਦੇ ਵਿੱਚ ਇਹ ਛੋਟੀ ਜੀ ਵੀਡੀਓ, ਛੋਟਾ ਜਿਹਾ ਵਲੌਗ ਆ। ਫਿਰ ਆਪਾਂ ਤੁਹਾਨੂੰ ਕੱਲ ਦੀ ਵੀਡੀਓ ਜਿਹੜੀ ਆ ਲੰਬੀ ਤੇ ਲੰਬਾ ਵਲੌਗ ਦਵਾਂਗੇ। ਫਿਰ ਇੱਕ ਵਾਰੀ ਸਾਰੀ ਫੈਮਿਲੀ ਸਾਡੀ ਜਿਹੜੀ ਆ, ਫਿਰ ਇੱਕ ਵਾਰੀ ਆਪਾਂ ਇਕੱਠੇ ਹੋਵਾਂਗੇ ਤੇ ਗੱਪਾਂ ਸ਼ੱਪਾਂ ਮਾਰਾਂਗੇ ਤੇ ਕੱਲ ਦਾ ਸਰਪ੍ਰਾਈਜ਼ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗੇ। ਜੁੜੇ ਰਹੋ ਸਾਡੇ ਨਾਲ ਜੀ।